ਪੀਚ 1000 ਸੁਧਾਰਾਂ ਬਾਰੇ ਬਤਾਉ ਰਹੇ ਦੀਪੀ ਦੇ ਖੇਤਰ ਤੋਂ। ਮੈਂ ਦਾ ਸੁਧਾਰ ਵੀ ਤੁਹਾਡੇ ਸਾਹਮਣੇ ਦੇ ਦੋ ਗੰਟ ਤੋਂ ਬੋਲਿਆ ਉਹ ਵੀ ਸੁਧਾਰ ਦੇ ਬਾਰੇ ਬੋਲਿਆ। ਇਸ ਸੁਧਾਰ ਦਾ ਮੇਸੇਜ ਕੀ ਸੁਣਾਇਆ ਕਰਦੇ ਨੇ। ਇਹ ਕੋਟੇ ਸੁਧਾਰ ਜਿਹੜਾ ਕਿ ਸਾਡੀ ਨਾਗਰਿਕ ਵੀ ਰਾਖੀ ਦੇ ਲਈ ਬਣਿਆ ਸੀ ਜਾਂ ਸਾਡੇ ਜੋ ਇਨਸਾਨੀਅਤ ਦੇ ਹਿੱਤਾਂ ਲਈ ਸੁਧਾਰ ਦੀ ਰਚਨਾ ਕੀਤੀ ਸੀ ਆਮਰਿਕਨ ਸਾਹਿਬ ਨੇ ਉਸ ਨੂੰ ਉਲਟ ਜਾ ਕੇ ਜਿਹੜਾ ਸੁਧਾਰਨ ਆਜ ਕਲ ਕੋਟੈਕਟ ਕਿਉਂ ਕਰਦੇ ਆ ਨਾਗਰਿਕ ਦੀ ਬਜਾਏ ਗੁੰਡਿਆਂ ਨੂੰ ਕੋਟੈਕਟ ਕੋਸ਼ਿਸ਼ ਕੀਤੀ ਇਤਲਾਹ ਕਿ ਮੈਂ ਮਦਦਾ ਤੁਹਾਨੂੰ ਉਹਨੂੰ ਬੋਲਦੇ ਨਹੀਂ ਦੱਸਿਆ ਸੀ ਆ ਸਿੱਧੂ ਦੇ ਕਿ ਜੇ ਪਾਸੋਂ 3-4 ਨਾਲ ਦੇ ਸੀ ਤਾਂ 5 ਕਾ ਉਹਦੇ ਤੇ ਕਤਨਾ ਹੋਏ ਮਦਈ ਪੱਖ ਦੇ ਸਾਡਾ ਔਰ ਗੋਸ਼ੂ ਪਾਕਾ ਪੈਂਦੇ ਹੀ ਪੰਜਾਬ ਇੱਕ ਮੈਨੂੰ ਇੱਕ ਕਦੇ ਕਦੇ ਕਿਸੇ ਸਾਜ਼ਿਸ਼ ਦੀ ਬੋ ਲੱਗਦੀ ਉਸ ਗੱਲ ਦੇ ਵਿੱਚੋਂ ਬਲਕਿ ਕੁਰਬੂਜ ਦੇ ਆਕੂ ਦੇ ਡਿਗੇ ਡਿਗੇ ਕੁਰਬੂਜ ਦੇ ਡਿਗੇ ਕਤਨਾ ਕੁਰਬੂਜੇ ਨੇ ਨੁਕਸਾਨ ਸਾਡੇ ਪੰਜਾਬ ਦਾ ਹੀ ਹੋਣਾ ਹੈ ਜਿਸ ਤਰ੍ਹਾਂ ਕੋਈ ਬਾੜੀ ਛੋਟੀ ਸਰਬੀ ਸਕੀਮ ਦੇ ਤਹਿਤ ਅਰਾਈ ਕੀਤਾ ਜਾਵੇ ਕੋਈ ਵੀ ਜਿਹੜਾ ਬਦਮਾਸ਼ ਹੈ ਜੋ ਅਗਰ ਸਟੇਟ ਤੋਂ ਆਏ ਘਰੇ ਵਾਚ ਨੂੰ ਕਪਲ ਕਰਕੇ ਚਲੇ ਗਏ ਪਰ ਉਹਨਾਂ ਦਾ ਵਾਲੇ ਤੱਕ ਕਿਸ ਨੇ ਬਾੜਵਿੰਗਾ ਨਹੀਂ ਕੀਤਾ ਹੁਣ ਬੜੇ ਸੰਭਾਲ ਕੇ ਹੋਸਟਲ ਵਰਗੀਆਂ ਸਹੂਲਤਾਂ ਦੇ ਕੇ ਜਿਲ੍ਹਾਂ ਦੇ ਵਿੱਚ ਰੱਖਿਆ ਜਾਂਦਾ ਔਰ ਜਿਲ੍ਹਾਂ ਨੂੰ ਜੇ ਮੈਂ ਕ੍ਰਾਈਮ ਦੀ ਯੂਨੀਵਰਸਿਟੀ ਕਹਾਂ ਤਾ ਉਹ ਆਪ ਟਕਿਆ ਜਿੱਥੇ ਆਨ ਸਾਡਾ 2022 ਦੇ ਵਿੱਚ ਇਲੈਕਸ਼ਨ ਲੜਿਆ ਪਾਈ ਦੇ ਵਿੱਚ ਤੋਂਡੇ ਤੇ ਜ਼ਿੰਮੇਵਾਰੀ ਰਹੀ ਕਿ ਉਹ ਲੈਗੇ ਕਿ ਨੋਕੇ ਤੁਰਨ ਬਿਲ ਯਾਰੋ ਉਹ ਜੀ ਡੈਫੀਨੇਟ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰੀ ਕੋਈ ਜਸਟਿਸ ਦੀ ਗੱਲ ਬਣਨੀ ਹੈ ਬਿਲਕੁਲ ਸਿੱਧੂ ਦੇ ਦੁਬਾਰੇ ਜਿਹੜੀ ਵਾਰਤੀ ਫੇਰ ਆ ਗਈ ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬੋਰਡ ਨੂੰ ਰੀਟੇਨ ਕਰ ਦਿੱਤਾ ਜਾਂਦਾ ਤਾਂ ਵਾਰਤੀ ਆ ਗਈ ਸਾਲ ਹੋ ਗਿਆ ਕਿਵੇਂ ਦੇਖ ਬਾਈ ਫੇਰ ਤੇ ਇਹਨਾਂ ਸਾਉਦੇ ਬਾਂੰਤੇ ਦਾ ਮੈਨੂੰ ਹੁਣ ਕੋਈ ਚਿੱਪਣੀ ਕਰਨ ਦੀ ਕੀ ਨਹੀਂ ਕਰਦਾ ਕਿਉਂਕਿ ਉਹਨਾਂ ਨੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਹੈ ਫਰੋੜ ਨਿਕਲ ਜਾਂਦੀ ਹੈ ਜਦੋਂ ਕੋਈ ਇਲੈਕਸ਼ਨ ਜਤਨਾ ਹੁੰਦਾ ਉਹਦੇ ਕੋਈ ਨਾ ਕੋਈ ਸ਼ੂਫਾ ਛੱਡ ਦਿੰਦੇ ਨੇ ਗੁਜਰਾਤ ਵੇਲੇ ਹਫਤੇਵਾਰੀ ਖਬਰਾਂ ਲਈ ਉਸਨੇ ਕਿਲੇ ਗਿਆ ਸੀਗਾ ਉਸ ਤੋਂ ਬਾਅਦ ਉਹ ਹਰ ਇਲੈਕਸ਼ਨ ਦੇ ਵੇਲੇ ਕੋਈ ਨਾ ਕੋਈ ਏਦਾਂ ਦਾ ਚੌਂਸਟਾਂਕ ਲਿਖੜਦੇ ਹੁੰਦੇ ਆਸੀਂ ਤਾਂ ਬਹੁਤ ਧਿਆਨ ਕੀ ਲੱਗਦਾ ਜਿਹੜੇ ਸਾਜ਼ਿਸ਼ ਘੜਤਾ ਸੀਗੇ ਤੁਸੀਂ ਕਹਿੰਦੇ ਸੀਗੇ ਉਹਨਾਂ ਦੇ ਕਾਰਵਾਈ ਹੋਈ ਹੈ ਕੀ ਬਾਰ ਬਾਰ ਤੁਹਾਨੂੰ ਬੁਲਾਇਆ ਤੇ ਕੀ ਗੱਲਬਾਤ ਦੀ ਹੁੰਦੀ ਹੈ ਕਾਰਵਾਈ ਕੀਤੇ ਹੋਈ ਹੈ ਵੀ ਕੇਵਲ ਤੇ ਕੇਵਲ 6 ਮੀਟਰ ਨੇ ਜਿਹੜੇ ਅੰਦਰ ਨੇ ਤੇ ਆ ਤੁਹਾਡੇ ਸਾਹਮਣੇ ਜੋ ਪਿਛਲੇ ਦਿਨੀਂ ਹੁੰਦਾ ਉਹ ਜੀਵਨ ਜੋਤ ਗ੍ਰਿਫਤਾਰ ਵੀ ਹੋਇਆ ਪਰੰਤੂ ਪੰਜਾਬ ਸਰਕਾਰ ਨੇ ਕਹਿ ਕਿ ਜਿਹੜੀ ਐਲਓਸੀ ਹੋਣ ਦੇ ਬਾਵਜੂਦ ਉਹਨੂੰ ਫਿਰ ਫਰਕ ਕਰਦਾ ਹੈ ਸਰਕਾਰ ਤਾਂ ਬਿਲਕੁਲ ਗੁੰਡਿਆਂ ਦੇ ਬਰਾਬਰ ਖੜੀ ਨਗਰਾਂ ਜੇ ਹੁਣ ਮੈਂ ਤੁਹਾਨੂੰ ਕਹਾ ਆ ਕਿ ਆ ਕਿੱਟੇ ਵਾਲੀ ਬੀਬੀ ਹੈ ਵਿਚਾਰੀ ਜਿਹੜੀ ਫੜੀ ਹੈ ਇਹ ਉਹ ਉਹਨੇ ਬੜਾ ਜਾ ਪੋਡਕਾਸਟ ਕੀਤਾ ਸਰਕਾਰ ਨੂੰ ਮਿਰਚਾਂ ਲੱਗੀਆਂ ਨਾ ਵੀ ਨਾਲ ਉਹ ਤੇ ਹੋਰ ਵਰਤੀ ਤਿਆਰੀ ਕਰ ਚੀਕ ਨਹੀਂ ਕਰਦੀ ਪਰੰਤੂ ਜਿਨ੍ਹਾਂ ਨੇ ਲਾਰੈਂਸ ਵੀ ਵੀਡੀਓ ਕੀਤੀ ਉਹ ਬਿਨਾ ਬਿਨਾ ਪੈਸੇ ਤੋਂ ਬਿਨਾ ਕਰੋੜਾਂ ਦੇ ਸੌਦੇ ਹੋਏ ਤੋਂ ਬਿਨਾ ਇੰਟਰਵਿਊ ਹੋਗੀ ਤਾਂ ਉਹਨਾਂ ਉਹਨਾਂ ਦੀ ਇਹਦੀ ਜਾਂਚ ਕੌਣ ਕਰੂਗਾ ਉਹ ਅੱਜ ਵੀ ਅਰਾਮਨਾ ਬਾਹਰ ਸ਼ਰਿਆਂ ਕੋ ਪੂਮਰੇ ਨੇ ਕੱਲੋਂ ਗਵਰਨਮੈਂਟਾਂ ਕਿ ਜੇ ਹੋਣਗੇ ਫਿਰ ਉਹ ਬਹਾਲ ਹੋਣਗੇ ਓਕੇ ਜਿਹੜੀ ਕਾਰਵਾਈ ਹੁੰਦੀ ਛੋਟੇ ਬੰਦੇ ਤੇ ਹੁੰਦੀ ਉਹ ਕਾਂਸਟੇਬਲ ਆ ਤਾਂ ਸਭ ਕੁਝ ਹੋ ਰਿਹਾ ਹੈ ਜੇ ਅਦਰバイ ਉਹ ਵੀ ਤੁਹਾਡਾ ਮੋਟਾ ਕੋਈ ਜੇ ਕਿਸੇ ਵੱਡੇ ਉਧਰ ਤੇ ਹੁੰਦੀ ਸ਼ਰ ਨਾ ਹੁੰਦਾ ਬਈ ਕੱਲ ਦੀ ਵਰਤੀ ਹੈ ਅੱਜੀ ਵਰਤੀ ਆ ਗਈ ਜੀ ਉਹਦੇ ਜਾਣ ਆਂ ਅੰਦਰ ਕੀ ਬੇ ਕੱਲ ਵਰਤੀ ਦਾ ਪ੍ਰੋਬਲਮ ਹਾਂਜੀ ਉਸ ਲਈ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਵਰਤੀ ਦਾ ਵਗੈਰਾ ਆਪਣਾ ਹੋ ਰਿਹਾ ਉਸ ਟਿਕਟ ਪਾਈ ਹੈ ਤੁਸੀਂ ڈیٹ ਬਾਰ ਬਾਰ ਲਿਖਿਆ 10 ਤੋਂ 11 ਨਾ ਤਾਂ 11 ਜਿਹੜਾ ਪ੍ਰੋਗਰਾਮ ਹੈ ਜਿਸੇ ਸ਼ੁਭ ਦੀ ਪ੍ਰਸਤਾਰਤ ਹੋਇਆ ਉਸੇ ਦਿਨ ਦਾ ਤੁਸੀਂ 2:00 ਵਜੇ ਤੋਂ ਦੀ ਆਪਣੀ ਸ਼ਾਮ ਪੇਸ਼ ਕਰਾਂਗੇ ਤੇ ਤੁਸੀਂ ਕੋਲੇ ਮੇਰੇ ਕੋਲ ਤੁਸੀਂ ਵੀ ਰਾਜਨੀਤਿਕ ਸਟੇਜਾਂ ਤੇ ਆਣ ਲਾ ਕੇ ਕਾਂਗਰਸੀਆਂ ਚੀਜ਼ਾਂ ਤੇ ਅੱਜ ਵੀ ਆਏ ਹੋ ਸੁਧਾਨ ਬਚਾਉਣੀ ਸਾਈ ਲਈ ਮਨਿਆ ਜਾਵੇ ਬਲਕੌਰ ਸਿੰਘ ਸਿੱਧੂ ਨਹੀਂ ਪਹਿਲੀ ਗੱਲ ਤਾਂ ਕਾਂਗਰਸੀਆਂ ਸਟੇਜਾਂ ਤੇ ਮੈਂ ਤਾਂ ਜਿੱਦਣ ਜੰਮਿਆ ਉਹਦੇ ਨਾਲ ਕਾਂਗਰਸੀਆਂ ਸਟੇਜਾਂ ਨਹੀਂ ਹੁਣ ਸਰਕਾਰ ਨੂੰ ਪਲੇ ਨਹੀਂ ਕਦੇ ਇਹ ਗੱਲ ਬੱਕਰੀ ਆ ਵੀ ਬੇਟੇ ਦੇ ਜਾਨਵਰ ਮੇਰੀ ਜ਼ਿੰਮੇਵਾਰੀ ਵੱਧ ਗਈ ਹੈ ਔਰ 27 ਦਿਨ ਦੀ ইলেকਸ਼ਨ ਹੈ ਉਹ ਬਿਲਕੁਲ ਲੜਾਂਗੇ ਔਰ ਅੱਜ ਤੋਂ ਤਿਆਰ